ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਅੱਜ ਫੇਰ ਤੁਹਾਡੇ ਲਈ ਇੱਕ ਹੋਰ ਕਹਾਣੀ ਲੈ ਕੇ। ਉਸ ਰਾਤ ਜਦੋਂ ਮੈਂ ਘਰ ਪਹੁੰਚਿਆ ਤਾਂ ਮੇਰੀ ਪਤਨੀ ਉਡੀਕ ਕਰ ਰਹੀ ਸੀ। ਉਸਨੇ ਸਾਡੇ ਦੋਵਾਂ ਲਈ ਖਾਣਾ ਲਗਾਇਆ। ਮੈਂ ਉਸਦਾ ਹੱਥ ਫੜ ਕੇ ਉਸਨੂੰ ਕਿਹਾ ਕਿ ਮੈਂ ਤੈਨੂੰ ਕੁਝ ਕਹਿਣਾ ਹੈ। ਉਹ ਹੇਠਾਂ ਬੈਠ ਗਈ ਤੇ ਮੇਰੇ ਵੱਲ ਦੇਖਣ ਲੱਗੀ। ਮੈਂ ਉਸਦੀਆਂ ਅੱਖਾਂ 'ਚ ਇੱਕ ਅਜੀਬ ਜਿਹਾ ਦਰਦ ਮਹਿਸੂਸ ਕੀਤਾ। ਮੇਰਾ ਨਾਮ ਵਿਨੋਦ ਹੈ। ਅੱਜ ਮੈਂ ਆਪਣੀ ਪਤਨੀ ਸੋਨਾਲੀ ਨੂੰ ਕੁਝ ਜ਼ਰੂਰੀ ਗੱਲਾਂ ਦੱਸਣ ਵਾਲਾ ਸੀ, ਪਰ ਇਹ ਸੋਚ ਰਿਹਾ ਸੀ ਕਿ ਸੱਚ ਪਤਾ ਲੱਗਣ ਤੇ ਉਹ ਕੀ ਕਹੇਗੀ, ਕਿਸ ਤਰ੍ਹਾਂ ਰਿਐਕਟ ਕਰੇਗੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਆਪਣਾ ਮੂੰਹ ਕਿਵੇਂ ਖੋਲਾਂ, ਪਰ ਮੈਂ ਉਸ ਨੂੰ ਦੱਸਣਾ ਸੀ ਕਿ ਮੇਰੀ ਜ਼ਿੰਦਗੀ ਤੇ ਦਿਮਾਗ 'ਚ ਕੀ ਚੱਲ ਰਿਹਾ ਹੈ। ਮੈਂ ਉਸ ਨੂੰ ਦੱਸਣਾ ਚਾਹੁੰਦਾ ਸੀ ਕਿ ਮੈਨੂੰ ਉਸ ਤੋਂ ਤਲਾਕ ਚਾਹੀਦਾ ਹੈ। ਮੈਂ ਸ਼ਾਂਤੀ ਨਾਲ ਉਸ ਦੇ ਅੱਗੇ ਇਹ ਗੱਲ ਰੱਖ ਦਿੱਤੀ। ਮੈਂ ਉਸ ਨੂੰ ਦੱਸਿਆ ਕਿ ਸੋਨਾਲੀ, ਮੈਂ ਨਿਸ਼ਾ ਨਾਲ ਪਿਆਰ ਕਰਦਾ ਹਾਂ ਤੇ ਅੱਗੇ ਦੀ ਜ਼ਿੰਦਗੀ ਉਸ ਨਾਲ ਬਿਤਾਉਣਾ ਚਾਹੁੰਦਾ ਹਾਂ। ਮੈਨੂੰ ਨਹੀਂ ਲੱਗਦਾ ਕਿ ਹੁਣ ਸਾਡੇ ਰਿਸ਼ਤੇ 'ਚ ਕੁਝ ਬਚਿਆ ਹੈ। ਕਿਉਂ ਬੇਕਾਰ ਇਸ ਰਿਸ਼ਤੇ ਦੇ ਬੋਝ ਹੇਠ ਆਪਾਂ ਦੋਵੇਂ ਆਪਣੀ ਜ਼ਿੰਦਗੀ ਗੁਜ਼ਾਰੀਏ। ਸੋਨਾਲੀ ਚੁੱਪ ਸੀ, ਕੋਈ ਹਾਵ ਭਾਵ ਕੁਝ ਨਹੀਂ। ਉਹ ਮੇਰੀਆਂ ਗੱਲਾਂ ਤੋਂ ਨਾਰਾਜ਼ ਨਹੀਂ ਲੱਗ ਰਹੀ ਸੀ, ਸਗੋਂ ਉਸਨੇ ਹੌਲੀ ਦੇਣੇ ਮੈਥੋਂ ਪੁੱਛਿਆ, ਕਿਉਂ? ਮੈਂ ਉਸਦੇ ਸਵਾਲ ਤੋਂ ਪਰਹੇਜ਼ ਕੀਤਾ। ਤਦ ਇਸ ਤੋਂ ਉਹ ਨਾਰਾਜ਼ ਹੋ ਗਈ। ਉਸਨੇ ਆਪਣੇ ਹੱਥ 'ਚ ਫੜੀ ਚਮਚ ਸੁੱਟ ਦਿੱਤੀ ਤੇ ਮੇਰੇ ਤੇ ਚੀਖਣ ਲੱਗੀ, ਤੈਨੂੰ ਅੰਦਾਜ਼ਾ ਹੈ ਤੂੰ ਕੀ ਆਖ ਰਿਹਾ ਹੈ? ਉਸ ਰਾਤ ਅਸੀਂ ਇੱਕ ਦੂਜੇ ਨਾਲ ਗੱਲ ਨਹੀਂ ਕੀਤੀ। ਉਹ ਸਾਰੀ ਰਾਤ ਰੋਂਦੀ ਰਹੀ। ਮੈਨੂੰ ਪਤਾ ਸੀ ਕਿ ਉਹ ਜਾਣਨਾ ਚਾਹੁੰਦੀ ਹੈ ਕਿ ਸਾਡੇ ਵਿਆਹੁਤਾ ਜੀਵਨ ਨੂੰ ਅਧੂਰਾ ਛੱਡ ਕੇ ਮੈਂ ਕਿਉਂ ਜਾਣਾ ਚਾਹੁੰਦਾ ਹਾਂ, ਪਰ ਮੈਂ ਸ਼ਾਇਦ ਹੀ ਉਸ ਨੂੰ ਕੋਈ ਸੰਤੋਸ਼ਜਨਕ ਉੱਤਰ ਦੇ ਸਕਦਾ। ਮੈਂ ਉਸ ਨੂੰ ਕਿਵੇਂ ਦੱਸਦਾ ਕਿ ਜਿਸ ਦਿਲ 'ਚ ਪਹਿਲਾਂ ਉਸ ਦਾ ਘਰ ਸੀ, ਹੁਣ ਉੱਥੇ ਨਿਸ਼ਾ ਦਾ ਰਾਜ ਹੈ। ਮੈਂ ਹੁਣ ਉਸ ਨਾਲ ਪਿਆਰ ਨਹੀਂ ਕਰਦਾ ਸੀ, ਮੈਨੂੰ ਬਸ ਉਸ ਤੇ ਤਰਸ ਆਉਂਦਾ ਸੀ। ਅਪਰਾਧ ਬੋਧ ਦੀ ਭਾਵਨਾ ਨਾਲ ਮੈਂ ਇੱਕ ਤਲਾਕ ਦੇ ਸਮਝੌਤੇ ਦਾ ਪੇਪਰ ਤਿਆਰ ਕੀਤਾ, ਜਿਸ 'ਚ ਕਿਹਾ ਗਿਆ ਸੀ ਕਿ ਉਹ ਘਰ, ਕਾਰ ਤੇ ਮੇਰੀ ਕੰਪਨੀ ਦੀ ਤੀਹ ਫੀਸਦੀ ਹਿੱਸੇਦਾਰ ਦੀ ਮਾਲਕਣ ਹੋਵੇਗੀ। ਜਦੋਂ ਉਸ ਨੂੰ ਮੈਂ ਉਹ ਪੇਪਰ ਦਿੱਤੇ ਤਾਂ ਉਸਨੇ ਪਲ ਭਰ ਉਸ ਤੇ ਨਜ਼ਰ ਮਾਰੀ ਤੇ ਫਿਰ ਉਸਦੇ ਟੁਕੜੇ-ਟੁਕੜੇ ਕਰ ਦਿੱਤੇ। ਜਿਸ ਔਰਤ ਨੇ ਆਪਣੀ ਜ਼ਿੰਦਗੀ ਦੇ ਦਸ ਸਾਲ ਮੇਰੇ ਨਾਲ ਬਿਤਾਏ ਸੀ, ਉਹ ਹੁਣ ਅਜਨਬੀ ਲੱਗਣ ਲੱਗੀ ਸੀ। ਮੈਨੂੰ ਉਸਦੇ ਟਾਈਮ, ਵਸੀਲਿਆਂ ਤੇ ਊਰਜਾ ਜੋ ਉਸਨੇ ਮੇਰੇ ਤੇ ਖਰਚ ਕੀਤੀ ਸੀ, ਉਸ ਲਈ ਮੈਨੂੰ ਦੁੱਖ ਹੋਇਆ, ਪਰ ਮੈਂ ਜੋ ਕਿਹਾ ਸੀ ਮੈਂ ਉਸ ਨੂੰ ਵਾਪਸ ਨਹੀਂ ਲੈ ਸਕਦਾ ਸੀ, ਕਿਉਂਕਿ ਮੈਂ ਨਿਸ਼ਾ ਨਾਲ ਬਹੁਤ ਪਿਆਰ ਕਰਦਾ ਸੀ। ਆਖਰ ਉਹ ਮੇਰੇ ਸਾਹਮਣੇ ਉੱਚੀ-ਉੱਚੀ ਰੋਈ, ਜਿਸ ਦੀ ਮੈਨੂੰ ਉਮੀਦ ਸੀ। ਮੇਰੇ ਲਈ ਉਸ ਦਾ ਰੋਣਾ ਅਸਲ 'ਚ ਇੱਕ ਤਰ੍ਹਾਂ ਦੀ ਰਿਹਾਈ ਵਰਗਾ ਸੀ। ਤਲਾਕ ਦਾ ਵਿਚਾਰ ਜਿਸਨੇ ਮੈਨੂੰ ਕਈ ਹਫ਼ਤਿਆਂ ਤੋਂ ਪਰੇਸ਼ਾਨ ਕੀਤਾ ਹੋਇਆ ਸੀ, ਹੁਣ ਹੋਰ ਜ਼ਿਆਦਾ ਮਜ਼ਬੂਤ ਤੇ ਸਪਸ਼ਟ ਆਪਣੀ ਮੰਜ਼ਿਲ ਨੂੰ ਪਾਉਂਦਾ ਲੱਗ ਰਿਹਾ ਸੀ। ਅਗਲੇ ਦਿਨ ਮੈਂ ਬਹੁਤ ਦੇਰੀ ਨਾਲ ਘਰ ਆਇਆ ਤੇ ਦੇਖਿਆ ਕਿ ਉਹ ਟੇਬਲ ਤੇ ਕੁਝ ਲਿਖ ਰਹੀ ਸੀ।
ਮੈਂ ਰਾਤ ਦਾ ਖਾਣਾ ਖਾਧਾ ਤੇ ਸੌਣ ਚਲਾ ਗਿਆ ਤੇ ਛੇਤੀ ਹੀ ਸੌ ਗਿਆ, ਕਿਉਂਕਿ ਮੈਂ ਨਿਸ਼ਾ ਨਾਲ ਸਾਰਾ ਦਿਨ ਰਿਹਾ ਸੀ ਤੇ ਬਹੁਤ ਥੱਕ ਗਿਆ ਸੀ। ਜਦੋਂ ਮੈਂ ਉੱਠਿਆ, ਉਸ ਵੇਲੇ ਵੀ ਉਹ ਟੇਬਲ ਤੇ ਬੈਠੀ ਕੁਝ ਲਿਖ ਰਹੀ ਸੀ। ਮੈਨੂੰ ਕੋਈ ਪਰਵਾਹ ਨਹੀਂ ਸੀ, ਇਸ ਲਈ ਮੈਂ ਉੱਥੋਂ ਆਪਣੇ ਕਮਰੇ 'ਚ ਆ ਗਿਆ ਤੇ ਫਿਰ ਸੌ ਗਿਆ। ਸਵੇਰੇ ਉਸਨੇ ਆਪਣੇ ਤਲਾਕ ਦੀ ਸ਼ਰਤ ਮੈਨੂੰ ਦੱਸੀ। ਉਹ ਮੈਥੋਂ ਕੁਝ ਵੀ ਨਹੀਂ ਚਾਹੁੰਦੀ ਸੀ, ਪਰ ਤਲਾਕ ਤੋਂ ਪਹਿਲਾਂ ਉਸਨੂੰ ਇੱਕ ਮਹੀਨਾ ਪਹਿਲਾਂ ਨੋਟਿਸ ਚਾਹੀਦਾ ਸੀ। ਉਸਨੇ ਬੇਨਤੀ ਕੀਤੀ ਕਿ ਉਸ ਇੱਕ ਮਹੀਨੇ 'ਚ ਅਸੀਂ ਦੋਵੇਂ ਇੱਕ ਆਮ ਜੀਵਨ ਜਿਉਣ ਲਈ ਸੰਘਰਸ਼ ਕਰੀਏ। ਇਸ ਦੇ ਲਈ ਉਸਦੇ ਕਾਰਨ ਬਹੁਤ ਸਰਲ ਸਨ। ਸਾਡੇ ਬੇਟੇ ਦੀ ਇੱਕ ਮਹੀਨੇ 'ਚ ਪ੍ਰੀਖਿਆ ਸੀ ਤੇ ਉਹ ਸਾਡੇ ਟੁੱਟੇ ਵਿਆਹ ਕਰਕੇ ਉਸ ਨੂੰ ਦਿਮਾਗੀ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ। ਇਹ ਤਾਂ ਮੈਨੂੰ ਵੀ ਮਨਜ਼ੂਰ ਸੀ, ਕਿਉਂਕਿ ਉਹ ਬੇਟਾ ਤਾਂ ਸਾਡੇ ਦੋਵਾਂ ਦਾ ਸੀ। ਪਰ ਉਸ ਕੋਲ ਇੱਕ ਹੋਰ ਸ਼ਰਤ ਸੀ। ਉਸਨੇ ਮੈਨੂੰ ਯਾਦ ਕਰਨ ਲਈ ਕਿਹਾ ਕਿ ਕਿਵੇਂ ਮੈਂ ਉਸਨੂੰ ਆਪਣੇ ਵਿਆਹ ਵਾਲੇ ਦਿਨ ਕਮਰੇ 'ਚ ਲੈ ਕੇ ਗਿਆ ਸੀ। ਉਸਨੇ ਬੇਨਤੀ ਕੀਤੀ ਕਿ ਇਸ ਇੱਕ ਮਹੀਨੇ ਤੱਕ ਮੈਂ ਹਰ ਦਿਨ ਉਸਨੂੰ ਆਪਣੇ ਬੈੱਡਰੂਮ ਤੋਂ ਸਾਹਮਣੇ ਦੇ ਦਰਵਾਜ਼ੇ ਤੱਕ ਲੈ ਕੇ ਜਾਵਾਂ। ਮੈਨੂੰ ਲੱਗਿਆ ਕਿ ਉਹ ਪਾਗਲ ਹੋ ਰਹੀ ਹੈ, ਪਰ ਸਾਡੇ ਇਕੱਠਿਆਂ ਦੇ ਬੀਤਣ ਵਾਲੇ ਦਿਨਾਂ ਨੂੰ ਸਹਿਨ ਕਰਿਆ ਜਾ ਸਕੇ ਤੇ ਕੋਈ ਡਰਾਮਾ ਕ੍ਰੀਏਟ ਨਾ ਹੋਵੇ, ਇਸ ਲਈ ਮੈਂ ਉਸਦੀ ਇਸ ਅਜੀਬ ਬੇਨਤੀ ਨੂੰ ਮਨਜ਼ੂਰ ਕਰ ਲਿਆ। ਮੈਂ ਨਿਸ਼ਾ ਨੂੰ ਆਪਣੀ ਪਤਨੀ ਦੀਆਂ ਤਲਾਕ ਦੀਆਂ ਸ਼ਰਤਾਂ ਬਾਰੇ ਦੱਸਿਆ ਤਾਂ ਉਹ ਉੱਚੀ ਉੱਚੀ ਹੱਸੀ ਤੇ ਉਸ ਨੂੰ ਲੱਗਿਆ ਕਿ ਇਹ ਸੱਚਮੁੱਚ ਪਾਗਲਪਨ ਹੈ। ਉਹ ਕਹਿਣ ਲੱਗੀ ਕਿ ਕੋਈ ਫਰਕ ਨਹੀਂ ਪੈਂਦਾ ਕਿ ਉਹ ਕਿਸ ਤਰ੍ਹਾਂ ਦੀਆਂ ਚਾਲਾਂ ਚੱਲਦੀ ਹੈ, ਉਸ ਨੂੰ ਤਲਾਕ ਦਾ ਸਾਹਮਣਾ ਕਰਨਾ ਹੀ ਪਵੇਗਾ। ਅਗਲੇ ਦਿਨ ਇੱਕ ਮਹੀਨੇ ਦਾ ਨੋਟਿਸ ਪੀਰੀਅਡ ਸ਼ੁਰੂ ਹੋ ਗਿਆ। ਮੇਰੇ ਤਲਾਕ ਦੇ ਇਰਾਦੇ ਨੂੰ ਸਪਸ਼ਟ ਤੌਰ ਤੇ ਬਿਆਨ ਕੀਤੇ ਜਾਣ ਤੋਂ ਪਹਿਲਾਂ ਹੀ ਮੇਰੀ ਪਤਨੀ ਤੇ ਮੇਰੇ ਵਿੱਚ ਕੋਈ ਸਰੀਰਕ ਸੰਬੰਧ ਨਹੀਂ ਰਹਿ ਗਿਆ ਸੀ। ਇਸ ਲਈ ਜਦੋਂ ਮੈਂ ਉਸ ਨੂੰ ਪਹਿਲੇ ਦਿਨ ਗੋਦ 'ਚ ਉਠਾਇਆ ਤਾਂ ਸਾਨੂੰ ਦੋਵਾਂ ਨੂੰ ਅਜੀਬ ਲੱਗਿਆ। ਸਾਡੇ ਪੁੱਤ ਨੇ ਸਾਡੇ ਪਿੱਛੇ ਤਾੜੀ ਮਾਰੀ ਤੇ ਕਹਿਣ ਲੱਗਿਆ, ਡੈਡੀ ਨੇ ਮੰਮੀ ਨੂੰ ਗੋਦੀ ਚੁੱਕ ਲਿਆ। ਉਸਦੇ ਸ਼ਬਦਾਂ ਨੇ ਮੇਰੇ 'ਚ ਦਰਦ ਦੀ ਭਾਵਨਾ ਜਗਾਈ। ਬੈੱਡਰੂਮ ਤੋਂ ਹਾਲ ਤੱਕ, ਫਿਰ ਦਰਵਾਜ਼ੇ ਤੱਕ ਮੈਂ ਉਸ ਨੂੰ ਗੋਦ 'ਚ ਚੁੱਕ ਕੇ ਦਸ ਮੀਟਰ ਤੋਂ ਜ਼ਿਆਦਾ ਚੱਲਿਆ। ਉਸਨੇ ਅੱਖਾਂ ਬੰਦ ਕੀਤੀਆਂ ਤੇ ਹੌਲੀ ਜਿਹੇ ਕਿਹਾ, ਸਾਡੇ ਬੇਟੇ ਨੂੰ ਤਲਾਕ ਬਾਰੇ ਨਾ ਦੱਸਣਾ। ਮੈਂ ਸਿਰ ਹਿਲਾਇਆ। ਮੈਂ ਕੁਝ ਪਰੇਸ਼ਾਨੀ ਮਹਿਸੂਸ ਕਰ ਰਿਹਾ ਸੀ। ਮੈਂ ਉਸ ਨੂੰ ਦਰਵਾਜ਼ੇ ਦੇ ਬਾਹਰ ਹੇਠਾਂ ਉਤਾਰ ਦਿੱਤਾ। ਉਹ ਕੰਮ ਤੇ ਜਾਣ ਲਈ ਬੱਸ ਦਾ ਇੰਤਜ਼ਾਰ ਕਰਨ ਲੱਗੀ ਤੇ ਮੈਂ ਦਫ਼ਤਰ ਇਕੱਲਾ ਹੀ ਚਲਾ ਗਿਆ। ਦੂਜੇ ਦਿਨ ਅਸੀਂ ਦੋਵਾਂ ਨੇ ਬਹੁਤ ਆਸਾਨੀ ਨਾਲ ਐਕਟਿੰਗ ਕਰ ਲਈ। ਉਹ ਮੇਰੇ ਸੀਨੇ ਤੇ ਝੁਕ ਗਈ। ਮੈਂ ਉਸਦੇ ਬਲਾਊਜ਼ ਦੀ ਖੁਸ਼ਬੂ ਸੁੰਘ ਸਕਦਾ ਸੀ। ਮੈਨੂੰ ਅਹਿਸਾਸ ਹੋਇਆ ਕਿ ਮੈਂ ਇਸ ਔਰਤ ਨੂੰ ਲੰਬੇ ਸਮੇਂ ਤੋਂ ਧਿਆਨ ਨਾਲ ਨਹੀਂ ਦੇਖਿਆ। ਮੈਨੂੰ ਅਹਿਸਾਸ ਹੋਇਆ ਕਿ ਹੁਣ ਉਹ ਜਵਾਨ ਨਹੀਂ ਰਹੀ ਸੀ ਤੇ ਉਸਦੇ ਚਿਹਰੇ ਤੇ ਝੁਰੜੀਆਂ ਆ ਗਈਆਂ ਸਨ। ਉਸਦੇ ਵਾਲ ਚਿੱਟੇ ਹੋ ਗਏ ਸਨ। ਸਾਡੇ ਵਿਆਹ ਨਾਲ ਉਸਤੇ ਬੁਰਾ ਅਸਰ ਪਿਆ ਸੀ। ਇੱਕ ਮਿੰਟ ਲਈ ਮੈਂ ਸੋਚਿਆ ਕਿ ਮੈਂ ਉਸ ਨਾਲ ਕੀ ਕਰ ਦਿੱਤਾ ਹੈ। ਚੌਥੇ ਦਿਨ ਜਦੋਂ ਮੈਂ ਉਸ ਨੂੰ ਚੁੱਕਿਆ ਤਾਂ ਮੈਨੂੰ ਅਜੀਬ ਅਹਿਸਾਸ ਹੋਇਆ।
ਇਹ ਉਹੀ ਔਰਤ ਹੈ ਜਿਸ ਨੇ ਮੈਨੂੰ ਆਪਣੀ ਜ਼ਿੰਦਗੀ ਦੇ ਦਸ ਬਹੁਤ ਹੀ ਕੀਮਤੀ ਸਾਲ ਦਿੱਤੇ ਹਨ। ਪੰਜਵੇਂ ਤੇ ਛੇਵੇਂ ਦਿਨ ਮੈਂ ਮਹਿਸੂਸ ਕੀਤਾ ਕਿ ਸਾਡੇ ਵਿਚਕਾਰ ਇੱਕ ਰੂਪਤਾ ਦੀ ਭਾਵਨਾ ਫਿਰ ਤੋਂ ਵਧ ਰਹੀ ਹੈ। ਮੈਂ ਨਿਸ਼ਾ ਨੂੰ ਇਸ ਬਾਰੇ ਕੁਝ ਨਾ ਦੱਸਿਆ। ਜਿਵੇਂ-ਜਿਵੇਂ ਦਿਨ ਬੀਤਦੇ ਗਏ, ਮੇਰੇ ਲਈ ਉਸ ਨੂੰ ਚੁੱਕਣਾ ਸੌਖਾ ਹੁੰਦਾ ਗਿਆ। ਮੈਂ ਸੋਚਣ ਲੱਗਿਆ ਕਿ ਸ਼ਾਇਦ ਰੋਜ਼ ਦੀ ਕਸਰਤ ਨੇ ਮੈਨੂੰ ਮਜ਼ਬੂਤ ਬਣਾ ਦਿੱਤਾ ਹੈ। ਇੱਕ ਸਵੇਰ ਉਹ ਸੋਚ ਰਹੀ ਸੀ ਕਿ ਉਹ ਕੀ ਪਾਵੇ। ਉਸਨੇ ਬਹੁਤ ਸਾਰੇ ਕੱਪੜੇ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਸਨੂੰ ਇੱਕ ਵੀ ਢੰਗ ਦੀ ਡਰੈਸ ਨਹੀਂ ਮਿਲੀ। ਫਿਰ ਉਸਨੇ ਡੂੰਘਾ ਸਾਹ ਲਿਆ ਤੇ ਬੋਲੀ, ਮੇਰੇ ਸਾਰੇ ਕੱਪੜੇ ਖੁੱਲ੍ਹੇ ਹੋ ਗਏ ਹਨ। ਮੈਨੂੰ ਅਚਾਨਕ ਅਹਿਸਾਸ ਹੋਇਆ ਕਿ ਉਹ ਕਿੰਨੀ ਪਤਲੀ ਹੋ ਗਈ ਹੈ। ਮੈਨੂੰ ਹੁਣ ਸਮਝ ਆਇਆ ਕਿ ਇਹੀ ਅਸਲੀ ਵਜ੍ਹਾ ਹੈ ਜੋ ਮੈਂ ਉਸਨੂੰ ਆਸਾਨੀ ਨਾਲ ਗੋਦੀ ਚੱਕ ਲੈਂਦਾ ਸੀ। ਅਚਾਨਕ ਇੱਕ ਵਿਚਾਰ ਨੇ ਮੈਨੂੰ ਅੰਦਰੋਂ ਪੂਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ। ਉਸਨੇ ਆਪਣੇ ਦਿਲ 'ਚ ਕਿੰਨਾ ਦਰਦ ਤੇ ਕਿੰਨਾ ਦੁੱਖ ਦਬਾ ਰੱਖਿਆ ਹੋਵੇਗਾ, ਜਿਸ ਕਰਕੇ ਉਸਦੀ ਇਹ ਹਾਲਤ ਹੋ ਗਈ ਸੀ। ਜ਼ਿੰਦਗੀ ਦੀ ਭੱਜ ਦੌੜ 'ਚ ਕਦੇ ਇਸ ਬਾਰੇ ਸੋਚ ਹੀ ਨਾ ਸਕਿਆ। ਮੈਂ ਉਸਦੇ ਸਿਰ ਨੂੰ ਛੂਹਿਆ। ਸਾਡਾ ਬੇਟਾ ਉਸੇ ਵੇਲੇ ਅੰਦਰ ਆ ਗਿਆ ਤੇ ਬੋਲਿਆ, ਪਾਪਾ, ਮਾਂ ਨੂੰ ਗੋਦੀ ਚੱਕਣ ਦਾ ਸਮਾਂ ਹੋ ਗਿਆ ਹੈ। ਉਸ ਲਈ ਇਸ ਇੱਕ ਮਹੀਨੇ 'ਚ ਆਪਣੇ ਪਿਓ ਨੂੰ ਆਪਣੀ ਮਾਂ ਨੂੰ ਗੋਦੀ ਚੁੱਕ ਕੇ ਲੈ ਜਾਂਦੇ ਦੇਖਣਾ ਉਸਦੀ ਜ਼ਿੰਦਗੀ ਦਾ ਇੱਕ ਜ਼ਰੂਰੀ ਹਿੱਸਾ ਬਣ ਗਿਆ ਸੀ। ਮੇਰੀ ਪਤਨੀ ਨੇ ਸਾਡੇ ਪੁੱਤ ਨੂੰ ਕੋਲੋਂ ਆਉਣ ਦਾ ਇਸ਼ਾਰਾ ਕੀਤਾ ਤੇ ਉਸ ਨੂੰ ਘੁੱਟ ਕੇ ਗਲੇ ਲਾ ਲਿਆ। ਮੈਂ ਆਪਣਾ ਮੂੰਹ ਫੇਰ ਲਿਆ ਕਿਉਂਕਿ ਮੈਨੂੰ ਡਰ ਸੀ ਕਿ ਮੈਂ ਇਸ ਆਖਰੀ ਸਮੇਂ ਆਪਣਾ ਵਿਚਾਰ ਨਾ ਬਦਲ ਲਵਾਂ। ਫਿਰ ਮੈਂ ਉਸ ਨੂੰ ਆਪਣੀਆਂ ਬਾਹਾਂ 'ਚ ਫੜ ਲਿਆ। ਬੈੱਡਰੂਮ ਤੋਂ ਚੱਲਦੇ ਹੋਏ ਬੈਠਕ ਦੇ ਕਮਰੇ ਤੋਂ ਹੁੰਦੇ ਹੋਏ ਦਰਵਾਜ਼ੇ ਤੱਕ ਉਸਨੇ ਆਪਣੇ ਹੱਥ ਮੇਰੀ ਧੌਣ ਦੇ ਚਾਰੇ ਪਾਸੇ ਰੱਖ ਦਿੱਤੇ। ਮੈਂ ਉਸਦੇ ਸਰੀਰ ਨੂੰ ਘੁੱਟ ਕੇ ਫੜ ਲਿਆ। ਇਹ ਸਾਡੇ ਵਿਆਹ ਦੇ ਦਿਨ ਵਰਗਾ ਸੀ, ਪਰ ਉਸਦੇ ਬਹੁਤ ਹੀ ਘੱਟ ਵਜ਼ਨ ਨੇ ਮੈਨੂੰ ਉਦਾਸ ਕਰ ਦਿੱਤਾ। ਆਖਰੀ ਦਿਨ ਜਦੋਂ ਮੈਂ ਉਸਨੂੰ ਆਪਣੀਆਂ ਬਾਹਾਂ 'ਚ ਲਿਆ ਤਾਂ ਮੈਂ ਮੁਸ਼ਕਿਲ ਨਾਲ ਇੱਕ ਕਦਮ ਅੱਗੇ ਵਧ ਸਕਿਆ। ਸਾਡਾ ਪੁੱਤ ਸਕੂਲ ਚਲਾ ਗਿਆ ਸੀ। ਮੈਂ ਉਸਨੂੰ ਘੁੱਟ ਕੇ ਫੜ ਲਿਆ ਤੇ ਕਿਹਾ, ਮੈਂ ਇਹ ਦੇਖ ਨਹੀਂ ਸਕਿਆ ਕਿ ਸਾਡੀ ਜ਼ਿੰਦਗੀ 'ਚ ਇੰਟੀਮੇਸੀ ਦੀ ਕਮੀ ਹੋ ਰਹੀ ਹੈ। ਉਹ ਮੇਰੇ ਵੱਲ ਨਹੀਂ ਦੇਖ ਰਹੀ ਸੀ, ਪਰ ਮੈਂ ਉਸਨੂੰ ਦੇਖਦਾ ਹੀ ਰਹਿ ਗਿਆ। ਮੈਂ ਦਫ਼ਤਰ ਚਲਾ ਗਿਆ। ਦਰਵਾਜ਼ਾ ਬੰਦ ਕੀਤੇ ਬਿਨਾਂ ਤੇਜ਼ੀ ਨਾਲ ਕਾਰ ਦੇ ਅੰਦਰ ਬੈਠ ਗਿਆ। ਮੈਨੂੰ ਡਰ ਸੀ ਕਿ ਥੋੜ੍ਹੀ ਜਿਹੀ ਦੇਰ ਨਾਲ ਵੀ ਮੇਰਾ ਮਨ ਬਦਲ ਜਾਏਗਾ। ਮੈਂ ਘਰੋਂ ਨਿਕਲ ਕੇ ਉੱਥੇ ਪਹੁੰਚਿਆ ਜਿੱਥੇ ਨਿਸ਼ਾ ਰਹਿੰਦੀ ਸੀ। ਨਿਸ਼ਾ ਨੇ ਦਰਵਾਜ਼ਾ ਖੋਲ੍ਹਿਆ। ਮੈਂ ਉਸਨੂੰ ਕਿਹਾ, ਮਾਫ਼ ਕਰਨਾ ਨਿਸ਼ਾ, ਮੈਂ ਆਪਣੀ ਪਤਨੀ ਨੂੰ ਹੁਣ ਤਲਾਕ ਨਹੀਂ ਦੇ ਸਕਾਂਗਾ। ਉਸਨੇ ਮੈਨੂੰ ਬੜੀ ਹੈਰਾਨੀ ਨਾਲ ਦੇਖਿਆ। ਉਹ ਬਹੁਤ ਹੈਰਾਨ ਸੀ ਤੇ ਫਿਰ ਮੇਰੇ ਮੱਥੇ ਨੂੰ ਹੱਥ ਲਾਇਆ। ਕੀ ਤੁਹਾਨੂੰ ਬੁਖਾਰ ਹੈ? ਉਸਨੇ ਪੁੱਛਿਆ। ਮੈਂ ਆਪਣੇ ਸਿਰ ਤੋਂ ਉਸਦਾ ਹੱਥ ਹਟਾ ਦਿੱਤਾ। ਮਾਫ਼ ਕਰਨਾ ਨਿਸ਼ਾ, ਮੈਂ ਕਿਹਾ, ਮੈਂ ਤਲਾਕ ਨਹੀਂ ਲਵਾਂਗਾ। ਮੇਰਾ ਵਿਆਹੁਤਾ ਜੀਵਨ ਸ਼ਾਇਦ ਇਸ ਲਈ ਬੋਰਿੰਗ ਸੀ ਕਿਉਂਕਿ ਉਹ ਤੇ ਮੈਂ ਆਪਣੇ ਜੀਵਨ ਦੇ ਛੋਟੇ-ਛੋਟੇ ਪਲਾਂ ਨੂੰ ਮਹੱਤਵ ਨਹੀਂ ਦਿੰਦੇ ਸੀ। ਇਸ ਲਈ ਨਹੀਂ ਕਿ ਅਸੀਂ ਹੁਣ ਇੱਕ ਦੂਜੇ ਨਾਲ ਪਿਆਰ ਨਹੀਂ ਕਰਦੇ ਸੀ। ਹੁਣ ਮੈਨੂੰ ਅਹਿਸਾਸ ਹੋਇਆ ਕਿ ਜਦੋਂ ਤੋਂ ਮੈਂ ਉਸਨੂੰ ਵਿਆਹ ਕੇ ਆਪਣੇ ਘਰ ਲਿਆਇਆ ਸੀ, ਉਦੋਂ ਤੋਂ ਮੈਂ ਤੇ ਉਸਨੇ ਇੱਕ ਵਾਅਦਾ ਕੀਤਾ ਸੀ।
ਕਿ ਅਸੀਂ ਦੋਨੇ ਇੱਕ ਦੂਜੇ ਦਾ ਸਾਥ ਉਦੋਂ ਤੱਕ ਨਹੀਂ ਛੱਡਾਂਗੇ ਜਦੋਂ ਤੱਕ ਮੌਤ ਸਾਨੂੰ ਅਲੱਗ ਨਹੀਂ ਕਰ ਦਿੰਦੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਨਿਸ਼ਾ ਅਚਾਨਕ ਲੱਗੇ ਝਟਕੇ ਨਾਲ ਜਾਗ ਗਈ। ਉਸ ਨੂੰ ਮੇਰੀਆਂ ਗੱਲਾਂ ਬਰਦਾਸ਼ਤ ਨਹੀਂ ਹੋਈਆਂ ਤੇ ਉਸਨੇ ਮੈਨੂੰ ਇੱਕ ਜ਼ੋਰਦਾਰ ਥੱਪੜ ਮਾਰਿਆ ਤੇ ਦਰਵਾਜ਼ਾ ਮੇਰੇ ਮੂੰਹ ਤੇ ਪਟਕ ਦਿੱਤਾ। ਉਹ ਉੱਚੀ ਉੱਚੀ ਰੋਣ ਲੱਗੀ। ਮੈਂ ਉਸਦੇ ਘਰ ਚੋਂ ਬਾਹਰ ਆਇਆ ਤੇ ਆਪਣੇ ਘਰ ਵੱਲ ਚੱਲ ਪਿਆ। ਰਾਸਤੇ 'ਚ ਫੁੱਲਾਂ ਦੀ ਦੁਕਾਨ ਤੋਂ ਮੈਂ ਆਪਣੀ ਸੋਨਾਲੀ ਲਈ ਫੁੱਲਾਂ ਦਾ ਗੁਲਦਸਤਾ ਲਿਆ। ਸੇਲਸ ਗਰਲ ਨੇ ਮੈਥੋਂ ਪੁੱਛਿਆ ਕਿ ਕਾਰਡ ਤੇ ਕੀ ਲਿਖਾਂ। ਮੈਂ ਮੁਸਕਰਾਇਆ ਤੇ ਕਿਹਾ, ਮੈਂ ਤੈਨੂੰ ਹਰ ਸਵੇਰੇ ਉਠਾਵਾਂਗਾ ਜਦੋਂ ਤੱਕ ਮੌਤ ਸਾਨੂੰ ਅਲੱਗ ਨਹੀਂ ਕਰ ਦਿੰਦੀ। ਉਸ ਸ਼ਾਮ ਮੈਂ ਘਰ ਪਹੁੰਚਿਆ, ਹੱਥਾਂ 'ਚ ਫੁੱਲ ਤੇ ਚਿਹਰੇ ਤੇ ਵੱਡੀ ਸਾਰੀ ਮੁਸਕਾਨ ਲੈ ਕੇ। ਦਰਵਾਜ਼ੇ ਤੇ ਪਹੁੰਚਿਆ ਤਾਂ ਦੇਖਿਆ ਕਿ ਦਰਵਾਜ਼ਾ ਅੰਦਰੋਂ ਲੌਕ ਨਹੀਂ ਸੀ। ਅੱਜ ਮੈਂ ਸੋਚ ਲਿਆ ਸੀ ਕਿ ਸੋਨਾਲੀ ਨੂੰ ਆਪਣੇ ਮਨ ਦੀਆਂ ਸਾਰੀਆਂ ਗੱਲਾਂ ਕਹਾਂਗਾ। ਹੁਣ ਮੈਂ ਸੋਨਾਲੀ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰਾਂਗਾ ਤੇ ਅਸੀਂ ਦੋਵੇਂ ਅੱਗੇ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਾਂਗੇ। ਪਰ ਜਿਵੇਂ ਹੀ ਮੈਂ ਅੰਦਰ ਗਿਆ ਤਾਂ ਸਾਹਮਣੇ ਦਾ ਦ੍ਰਿਸ਼ ਦੇਖ ਕੇ ਮੇਰੀਆਂ ਅੱਖਾਂ ਸਾਹਮਣੇ ਮਾਨੋ ਹਨੇਰਾ ਛਾ ਗਿਆ ਸੀ। ਪੌੜੀਆਂ ਚੜ੍ਹਿਆ ਤੇ ਉੱਪਰ ਗਿਆ ਤਾਂ ਦੇਖਿਆ ਕਿ ਸੋਨਾਲੀ ਬਿਸਤਰ ਤੇ ਪਈ ਸੀ। ਜਦੋਂ ਉਸਦੇ ਕੋਲ ਉਸਨੂੰ ਉਠਾਉਣ ਲਈ ਗਿਆ ਤਾਂ ਮੇਰੀ ਸੋਨਾਲੀ ਇਹ ਦੁਨੀਆ ਛੱਡ ਕੇ ਜਾ ਚੁੱਕੀ ਸੀ। ਉਸਦੇ ਹੱਥ 'ਚ ਇੱਕ ਚਿੱਠੀ ਸੀ ਜਿਸ 'ਚ ਲਿਖਿਆ ਸੀ, ਵਿਨੋਦ, ਮੈਂ ਤੈਨੂੰ ਆਪਣੀ ਬਿਮਾਰੀ ਬਾਰੇ ਦੱਸਣ ਵਾਲੀ ਸੀ, ਪਰ ਜਦੋਂ ਤੂੰ ਮੈਨੂੰ ਨਿਸ਼ਾ ਬਾਰੇ ਦੱਸਿਆ ਤਾਂ ਤੁਹਾਡੇ ਅੱਗੇ ਕੁਝ ਵੀ ਦੱਸਣ ਦੀ ਇੱਛਾ ਨਾ ਹੋਈ। ਬਸ ਮਨ 'ਚ ਇਹੀ ਖਿਆਲ ਆਇਆ ਕਿ ਹੁਣ ਬਚੀ ਹੋਈ ਜ਼ਿੰਦਗੀ ਦੇ ਕੁਝ ਪਲ ਤੁਹਾਡੇ ਨਾਲ ਬਿਤਾਉਣੇ ਹਨ। ਬਸ ਇਸ ਲਈ ਮੈਂ ਸ਼ਰਤ ਰੱਖੀ ਸੀ। ਮਾਫ਼ ਕਰਨਾ ਵਿਨੋਦ ਤੇ ਤੁਹਾਡਾ ਧੰਨਵਾਦ ਮੈਨੂੰ ਉਹ ਪਲ ਦੇਣ ਲਈ। ਮੈਂ ਉੱਚੀ ਉੱਚੀ ਰੋਣ ਲੱਗਿਆ। ਮੇਰੀ ਸੋਨਾਲੀ ਕਈ ਮਹੀਨਿਆਂ ਤੋਂ ਕੈਂਸਰ ਨਾਲ ਲੜ ਰਹੀ ਸੀ ਤੇ ਮੈਂ ਨਿਸ਼ਾ ਨਾਲ ਇੰਨਾ ਵਿਅਸਤ ਸੀ ਕਿ ਨਾ ਮੈਂ ਧਿਆਨ ਦਿੱਤਾ ਤੇ ਨਾ ਮਹਿਸੂਸ ਕੀਤਾ। ਉਸਨੂੰ ਪਤਾ ਸੀ ਕਿ ਉਹ ਜਲਦ ਇਸ ਦੁਨੀਆ ਤੋਂ ਚਲੀ ਜਾਵੇਗੀ ਤੇ ਉਹ ਮੈਨੂੰ ਸਾਡੇ ਬੇਟੇ ਦੇ ਸਾਹਮਣੇ ਬੁਰਾ ਬਣਨ ਤੋਂ ਬਚਾਉਣਾ ਚਾਹੁੰਦੀ ਸੀ। ਜੇਕਰ ਅਸੀਂ ਤਲਾਕ ਨਾਲ ਅੱਗੇ ਵਧਦੇ ਤਾਂ ਮੇਰਾ ਬੇਟਾ ਮੇਰੇ ਨਾਲ ਪੱਕਾ ਨਫ਼ਰਤ ਕਰਦਾ। ਘੱਟੋ ਘੱਟ ਸਾਡੇ ਬੇਟੇ ਦੀ ਨਜ਼ਰ 'ਚ ਮੈਂ ਇੱਕ ਪਿਆਰ ਕਰਨ ਵਾਲਾ ਪਤੀ ਹਾਂ। ਮੈਂ ਤਾਂ ਨਹੀਂ, ਪਰ ਮੇਰੀ ਪਤਨੀ ਨੇ ਆਪਣਾ ਵਾਅਦਾ ਆਖਰੀ ਦਮ ਤੱਕ ਸਾਥ ਨਿਭਾਉਣ ਦਾ ਚੰਗੀ ਤਰ੍ਹਾਂ ਨਿਭਾਇਆ। ਹਾਂ, ਹੁਣ ਪੂਰੀ ਜ਼ਿੰਦਗੀ ਮੈਂ ਪਛਤਾਵੇ ਦੀ ਅੱਗ 'ਚ ਸੜਨਾ ਸੀ, ਪਰ ਹੁਣ ਆਪਣੇ ਆਖਰੀ ਦਮ ਤੱਕ ਆਪਣੀ ਪਤਨੀ ਨੂੰ ਹੋਰ ਵੀ ਜ਼ਿਆਦਾ ਪਿਆਰ ਕਰਨਾ ਸੀ, ਚਾਹੇ ਉਹ ਮੇਰੇ ਨਾਲ ਨਹੀਂ ਸੀ। ਤੁਹਾਡੀ ਜ਼ਿੰਦਗੀ ਵਿੱਚ ਛੋਟੇ ਤੋਂ ਛੋਟੇ ਪਲ ਹੀ ਇੱਕ ਰਿਸ਼ਤੇ 'ਚ ਅਸਲ 'ਚ ਬਹੁਤ ਅਹਿਮ ਹੁੰਦੇ ਹਨ, ਨਾ ਕਿ ਬੰਗਲਾ, ਕਾਰ, ਬੈਂਕ ਦਾ ਪੈਸਾ। ਇਹ ਖੁਸ਼ੀ ਲਈ ਅਨੁਕੂਲ ਮਾਹੌਲ ਬਣਾਉਂਦੇ ਹਨ, ਪਰ ਆਪਣੇ ਆਪ 'ਚ ਖੁਸ਼ੀ ਨਹੀਂ ਦੇ ਸਕਦੇ।
ਇਸ ਲਈ ਆਪਣੇ ਜੀਵਨ ਸਾਥੀ ਦਾ ਦੋਸਤ ਬਣਨ ਲਈ ਸਮਾਂ ਕੱਢੋ ਤੇ ਇੱਕ ਦੂਸਰੇ ਲਈ ਉਹ ਛੋਟੇ-ਛੋਟੇ ਕੰਮ ਕਰੋ ਜੋ ਸਾਡੇ ਜੀਵਨ 'ਚ ਨਵਾਂਪਨ ਪੈਦਾ ਕਰਦੇ ਹਨ। ਇੱਕ ਦੂਜੇ ਨੂੰ ਸਮਾਂ ਦਿਓ ਤੇ ਅਸਲੀਅਤ 'ਚ ਸੁਖੀ ਵਿਆਹੁਤਾ ਜ਼ਿੰਦਗੀ ਜਿਓ, ਤਾਂ ਕਿ ਸਮਾਂ ਨਾ ਨਿਕਲ ਜਾਵੇ ਤੇ ਬਾਅਦ 'ਚ ਪਛਤਾਣਾ ਪਵੇ। ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਉਸ ਦੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਉਣਾ। ਧੰਨਵਾਦ।